ਅੱਜ ਦੀ ਅਸੀਂ ਇਸ ਵੀਡੀਓ ਰਾਹੀਂ ਇੱਕ ਤੁਹਾਨੂੰ ਕਮਾਲ ਦੇ ਰੱਬੀ ਰੂਹ ਦੇ ਦਰਸ਼ਨ ਕਰਾਵਾਂਗੇ। ਤੁਸੀਂ ਇਹ ਚਾਹੇ ਕੱਚਾ ਜਿਹਾ ਘਰ ਦੇਖ ਰਹੇ ਹੋ, ਪਰ ਇਹ ਕੱਚੇ ਘਰ ਦੇ ਵਿੱਚ ਬਹੁਤ ਹੀ ਅਮੀਰ ਬੰਦਾ ਰਹਿੰਦਾ ਏ। ਇਹ ਜੋ ਤੁਸੀਂ ਸ਼ਖਸ ਦੇਖ ਰਹੇ ਹੋ, ਵੀਰ ਸਿੰਘ। ਵੀਰ ਸਿੰਘ ਇਸ ਸਮੇਂ ਅਧਰੰਗ ਦਾ ਮਰੀਜ਼ ਹੈ, ਜਿਸ ਨੂੰ ਚੱਲਣ ਫਿਰਨ ਵਿੱਚ ਬਹੁਤ ਦਿੱਕਤ ਆਉਂਦੀ ਹੈ। ਪਰ ਵੀਰ ਸਿੰਘ ਦੇ ਕੋਲੇ ਦੋ ਬਿੱਲੀਆਂ ਤੇ ਇੱਕ ਕਾਟੋ ਦਾ ਬੱਚਾ ਰੱਖਿਆ ਹੋਇਆ ਹੈ, ਜਿਨ੍ਹਾਂ ਦੀਆਂ ਅੱਖਾਂ ਖੁੱਲਣ ਤੋਂ ਪਹਿਲਾਂ ਨੂੰ ਦਾ ਇਹ ਪਾਲ ਰਿਹਾ ਹੈ। ਵੀਰ ਸਿੰਘ ਐਡੇ ਅਮੀਰ ਦਿਲ ਦਾ ਬੰਦਾ ਹੈ ਕਿ ਆਪ ਚਾਹੇ ਘਰ ਵਿੱਚ ਰੋਟੀ ਤੋਂ ਮੁਹਤਾਜ ਰਹਿੰਦਾ ਹੈ ਤੇ ਪਰ ਇੱਕ ਕਾਟੋ ਦੇ ਬੱਚਿਆਂ ਨੂੰ ਕਹਿੰਦਾ ਮੈਂ ਬਦਾਮ ਪਾਉਣ ਦੀ ਕੋਸ਼ਿਸ਼ ਕਰਦਾ, ਤਿਲ ਫੁੱਲ ਦਸ ਵੀਹ ਰੁਪਏ ਜੋ ਵੀ ਮੇਰੇ ਕੋਲੇ ਬਣਦੇ ਨੇ, ਮੈਂ ਕੋਸ਼ਿਸ਼ ਕਰਦਾ ਕਿ ਇਹਨਾਂ ਨੂੰ ਚੰਗਾ ਚੋਗਾ ਦੇ ਸਕਾਂ। ਇਹ ਕਹਿੰਦਾ ਮੈਂ ਕਈ ਵਾਰ ਕਿਹਾ ਇਹਨੂੰ ਕਿ ਜਾ ਖੁੱਲ੍ਹਾ ਖੇਡ, ਪਰ ਇਹ ਕਾਟੋ ਦਾ ਬੱਚਾ ਕਿਤੇ ਜਾਂਦਾ ਨਹੀਂ, ਕਿਉਂਕਿ ਇਹਦੀਆਂ ਅੱਖਾਂ ਮੇਰੀ ਜੇਬ ਦੇ ਵਿੱਚ ਖੁੱਲ੍ਹੀਆਂ ਨੇ। ਇਹ ਵੀਰ ਸਿੰਘ ਦੀ ਜ਼ਿੰਦਗੀ ਬੜੀ ਕਮਾਲ ਦੀ ਹੈ, ਰੱਬ ਹਰ ਕਿਸੇ ਨੂੰ ਐਡਾ ਤਕੜਾ ਦਿਲ ਨਹੀਂ ਦਿੰਦਾ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ, ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਤਿਲ ਫੁੱਲ ਜੋ ਵੀ ਜਿੰਨੀ ਇਹਨਾਂ ਦੀ ਮਦਦ ਕਰ ਸਕਦੇ ਆ ਮਦਦ ਜ਼ਰੂਰ ਕਰਿਓ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ। ਪਰ ਗਰੀਬ ਨਹੀਂ ਕਵਾਂਗਾ, ਦੇਖਣ 'ਚ ਚਾਹੇ ਪਰਿਵਾਰ ਘਰ ਦਾ ਗਰੀਬ ਹੈ ਪਰ ਦਿਲ ਦਾ ਬਹੁਤ ਅਮੀਰ ਬੰਦਾ ਏ। ਆਜੋ ਗੱਲਾਂ ਬਾਤਾਂ ਕਰਦੇ ਹਾਂ ਵੀਰ ਸਿੰਘ ਹੋਰਾਂ ਦੇ ਨਾਲ।
ਆਪ ਤਾਂ ਬਸ ਕੱਲੀ ਇੱਕ ਸੁੱਕੀ ਰੋਟੀ ਖਾਣਾ ਹੈ, ਬਸ ਇਹਨਾਂ ਬੱਚਿਆਂ ਨੂੰ ਵਧੀਆ ਚੀਜ਼ ਪਾਉਣਾ ਹੈ।
ਹੂੰ।
ਮੇਰੇ ਅਰਜਨ ਨੂੰ ਮੈਂ ਬਦਾਮਾਂ ਤੋਂ ਬਿਨਾਂ ਮੈਨੂੰ ਸਬਰ ਨਹੀਂ ਆਉਂਦਾ।
ਅਰਜਨ ਕਿਹਨੂੰ ਕਹਿੰਦੇ ਆ ਤੁਸੀਂ?
ਅਰਜਨ ਮੈਂ ਕਹਿੰਦਾ ਜੀ ਕਾਟੋ ਦੇ ਬੱਚੇ ਨੂੰ ਕਹਿੰਦਾ।
ਅੱਛਾ।
ਉਹਦਾ ਨਾਮ ਮੈਂ ਅਰਜਨ ਧਰਿਆ ਹੋਇਆ ਹੈ।
ਜੀ।
ਉਹ ਨਾਰਾ ਤੇ ਇਸੇ ਤੇ ਕਈ ਮੈਨੂੰ ਉਹ ਨਿੱਕਾ ਜਿਹਾ ਮਿਲਿਆ ਸੀ, ਅੱਖਾਂ ਬੰਦ ਸੀਗੀਆਂ।
ਜੀ। ਜੀ।
ਤੇ ਮੈਂ ਉਹਨੂੰ ਘਰ ਦੇ ਵਿੱਚ ਲਿਆ, ਮੈਂ ਉਹਨਾਂ ਦਾ ਦੁੱਧ ਦੁੱਧ ਪਾਣੀ ਉਹਨੂੰ ਮੈਂ ਪਿਆਇਆ, ਮੈਂ ਰੂੰ ਦੀ ਬੱਤੀ ਬਣਾ ਕੇ ਮੈਂ ਉਹਨੂੰ ਦੁੱਧ ਪਾਣੀ ਪਿਲਾਉਂਦਾ ਰਿਹਾ ਤੇ ਉਹਦੀਆਂ ਅੱਖਾਂ ਮੇਰੀ ਜੇਬ 'ਚ ਉਗੜੀਆਂ।
ਹੂੰ। ਹੂੰ।
ਖੈਰ ਸੂਰ ਜਾਂਦਾ, ਕੋਟਕਪੂਰੇ ਜਾਂਦਾ ਜਾਂ ਮੈਂ ਫਰੀਦਕੋਟ ਜਾਂਦਾ, ਕਿਤੇ ਕੰਮ ਧੰਦੇ ਜਾਂਦਾ, ਅਰਜਨ ਮੇਰੇ ਨਾਲ ਹੀ ਜਾਂਦਾ, ਉਹ ਮੈਥੋਂ ਬਿਨਾਂ ਨਹੀਂ ਰਹਿੰਦਾ ਗਾ।
ਹੂੰ। ਹੂੰ। ਅੱਛਾ।
ਮੈਂ ਆਖਿਆ ਵੀ ਤੁਸੀਂ ਛੱਡ ਕੇ ਨਾ ਆਓ, ਵੀ ਮੈਨੂੰ ਦੇ ਦਿਓ, ਵੀ ਮੈਂ ਇਹਨਾਂ ਨੂੰ ਪਾਲ ਲੂੰਗਾ, ਵੀ ਕਿੰਨਾ ਕੁ ਕੁਛ ਖਾਣਗੇ ਇਹ, ਵੱਧ ਤੋਂ ਵੱਧ ਦਸ ਰੁਪਈਆਂ ਦਾ ਦੁੱਧ ਪੀਣਗੇ।
ਹੂੰ। ਹੂੰ।
ਜੇ ਉਹ ਛੱਡ ਦਿੰਦੇ ਤੇ ਇਹਨਾਂ ਨੇ ਮਰ ਜਾਣਾ ਸੀ ਵਿਚਾਰਿਆਂ ਨੇ।
ਹੂੰ।
ਅੱਜ ਮੇਰੀ ਗੋਦ ਦੇ ਵਿੱਚ ਬੈਠੇ ਐ। ਜਿੰਨਾ ਚਿਰ ਮੈਂ ਉਹਨੂੰ ਤੜਕੇ ਸੁਬਾਹ ਬਦਾਮ ਨਹੀਂ ਖਵਾਉਂਦਾ, ਮੈਨੂੰ ਚਾਹ ਪੀਣ ਨੂੰ ਵੀ ਮੇਰਾ ਮਨ ਨਹੀਂ ਕਰਦਾ ਹੁੰਦਾ।
ਹੂੰ। ਆਪਦਾ ਨਹੀਂ ਜੀ ਕਰਦਾ ਬਦਾਮ ਖਾਣ ਨੂੰ?
ਨਹੀਂ, ਬਸ ਮੇਰੇ ਬੱਚੇ ਨੇ ਖਾ ਲਿਆ ਤੇ ਮੇਰੇ ਅੰਦਰ ਪਹਿਲਾਂ ਜਾ ਵੜਿਆ। ਕੀ ਸੰਗਰੂਰ ਤੋਂ ਆਉਂਦਾ ਫੋਨ ਮੇਰੇ ਕੋਲੇ, ਤੇਰੇ ਵਰਗਾ ਮੁੰਡੇ ਐ, ਤੇਰੇ ਵਾਂਗੂ ਆਵਾਜ਼ ਆਉਂਦੀ ਐ।
ਹੂੰ।
ਉਹ ਮੈਨੂੰ ਕਹਿੰਦਾ ਵੀ ਇੱਕ ਤਾਂ ਮੈਨੂੰ ਕਾਟੋ ਦੇ ਦੇ ਤੇ ਇੱਕ ਮੈਨੂੰ ਆਹ ਦੇ ਦੇ, ਬਲੂੰਗੜਾ ਦੇ ਦੇ, ਵੀ ਪੈਸੇ ਲੈ ਲੈ।
ਬਲੂੰਗੜਾ ਦੇ ਦੇ ਬਿੱਲੀ। ਹੂੰ।
ਮੈਂ ਆਖਿਆ ਵੀ ਮੈਂ ਨਹੀਂ ਦੇਣੇਗੇ।
ਹੂੰ।
ਵੀ ਇਹ ਤਾਂ ਮੇਰੇ ਦਿਲ ਦੇ ਟੁਕੜੇ ਹੀ ਆ ਹੁਣ। ਵੀ ਹਾਂ, ਕਿਤੇ ਪਰਮਾਤਮਾ ਨੇ ਕਿਤੇ ਦਿੱਤਾ ਤਾਂ ਤੈਨੂੰ ਕਿਤੇ ਮਿਲ ਗਿਆ ਤਾਂ ਤੈਨੂੰ ਮੈਂ ਫੋਨ ਕਰ ਦੂੰਗਾ ਤੇ ਲੈ ਜੀ ਆ ਕੇ, ਪੈਸੇ ਨਹੀਂ ਲੈਣੇ ਤੇ ਲੈ ਜੀ, ਸੇਵਾ ਕਰ ਲਈ।
ਪਤਾ ਲੱਗਦਾ ਵੀ ਅੱਜ ਮੇਰੇ ਨਾਲ ਗੁੱਸੇ ਆ।
ਗੁੱਸੇ ਦਾ ਮੈਨੂੰ ਪਤਾ ਲੱਗਦਾ, ਉਦੋਂ ਫਿਰ ਇਹ ਮੈਥੋਂ ਦੁੱਧ ਨਹੀਂ ਪੀਂਦਾ ਗਾ ਤੇ ਫਿਰ ਮੇਰੇ ਅੱਗੇ ਭੱਜਿਆ ਫਿਰਦਾ ਰਹਿੰਦਾ।
ਹੂੰ।
ਫਿਰ ਮੈਂ ਇਹਨੂੰ ਕਹਿਣਾ, ਪੁੱਤ ਆ ਜਾ ਯਾਰ, ਆ ਜਾ ਯਾਰ। ਫਿਰ ਮੈਂ ਦੋ ਚਾਰ ਵਾਰੀ ਆ ਨਾ, ਫਿਰ ਆ ਜਾਂਦਾ ਮੋਢੇ।
ਤੇ ਤੁਸੀਂ ਬਿਮਾਰ ਹੋ ਹੁਣ ਤਾਂ ਫਿਰ ਉਹ ਵੀ ਠੀਕ ਨਹੀਂ ਰਹਿੰਦਾ ਹੋਊਗਾ।
ਹਾਂ, ਨਹੀਂ ਠੀਕ ਰਹਿੰਦਾ ਗਾ, ਨਹੀਂ ਠੀਕ ਰਹਿੰਦਾ ਗਾ।
ਖੜਦਾ ਹੀ ਨਹੀਂ ਬਾਈ, ਤੁਰਿਆ ਨਹੀਂ ਜਾਂਦਾ ਫਿਰ ਛੱਡਣ ਨਹੀਂ।
ਹੂੰ।
ਨਹੀਂ, ਮੈਥੋਂ ਬਿਨਾਂ ਉਹ ਨਹੀਂ ਚਿੱਤ ਲਾਉਂਦਾ ਕਿੱਥੇ ਦਾ, ਮੈਂ ਉਹਦੇ ਮੂੰਹ 'ਚ ਉਂਗਲ ਰੱਖਦਾ ਤੇ ਨਹੀਂ ਉਹਦਾ ਚਿੱਤ, ਮੈਨੂੰ ਪਤਾ ਵੀ ਉਹਦਾ, ਮੇਰਾ ਦਿਲ ਕਹਿੰਦਾ ਵੀ ਉਹਦਾ ਚਿੱਤ ਨਹੀਂ ਲੱਗਦਾ, ਭਾਵੇਂ ਮੇਰਾ ਪਰਿਵਾਰ ਫਿਰਦਾ ਹੀ ਹੈ, ਮੇਰਾ ਪਰਿਵਾਰ ਫਿਰਦਾ ਹੀ ਹੈ, ਪਰ ਮੈਨੂੰ ਪਤਾ ਮੇਰਾ ਦਿਲ ਕਹਿੰਦਾ ਵੀ ਮੈਥੋਂ ਬਿਨਾਂ ਉਹਦਾ ਦਿਲ ਨਹੀਂ ਲੱਗਦਾ ਗਾ।
ਹੂੰ। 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 ਹੁਣ ਜੀ।
ਤੂੰ ਖੁੱਲ੍ਹਾ ਖੇਡ ਯਾਰ, ਲੱਤ ਬਾਂਹ ਖੁੱਲ੍ਹੀ ਕਰ ਯਾਰ, ਮੈਂ ਤੈਨੂੰ ਯਾਦ ਯਾਦ ਰੱਖ ਕੇ ਖੁਸ਼ ਹਾਂ, ਮੈਂ ਤੈਨੂੰ ਜ਼ਿਆਦਾ ਪਿੰਜਰੇ 'ਚ ਨਹੀਂ ਤਾੜ ਕੇ ਖੁਸ਼।
ਜੀ। ਹੂੰ।
ਪਿੰਜਰੇ 'ਚ ਮੈਂ ਇਹਨਾਂ ਦੇ ਕਾਰਨ ਕਰਕੇ ਤਾੜਦਾ, ਮੈਂ ਇਹਨਾਂ ਜਾਨਵਰਾਂ ਦੇ ਕਾਰਨ ਵੀ ਕੁੱਤੇ ਨਾ ਖਾ ਜਾਣ।
ਹੂੰ। ਬਿੱਲੀਆਂ ਨਾ ਖਾ ਜਾਣ ਜਾਂ ਕੁੱਤੇ ਨਾ ਖਾ ਜਾਣ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਹਾਂ ਜੋਤ ਗਰੇਵਾਲ। ਅੱਜ ਇਨਸਾਨੀਅਤ ਦੀ ਇੱਕ ਮਿਸਾਲ ਸਾਹਮਣੇ ਕਰਨ ਲੱਗਾ। ਇਨਸਾਨਾਂ ਨੂੰ ਵੈਸੇ ਤਾਂ ਕਿਹਾ ਜਾਂਦਾ ਵੀ ਇਹਨਾਂ ਨੂੰ ਕਿਸੇ ਚੀਜ਼ ਨਾਲ ਪਿਆਰ ਨਹੀਂ, ਪਰ ਅੱਜ ਜਿਸ ਬਾਈ ਨਾਲ ਮਿਲਾਉਣ ਲੱਗਾ, ਉਹਦੇ ਘਰ ਦੇ ਵਿੱਚ ਦੋ ਨਿੱਕੀਆਂ ਨਿੱਕੀਆਂ ਬਿੱਲੀਆਂ ਰੱਖੀਆਂ ਹੋਈਆਂ ਤੇ ਇੱਕ ਕਾਟੋ ਰੱਖੀ ਹੋਈ ਹੈ, ਜਿਨ੍ਹਾਂ ਨੂੰ ਉਹ ਬਹੁਤ ਪਿਆਰ ਕਰਦਾ ਹੈ। ਭਾਵੇਂ ਘਰ ਦੀ ਜਿਹੜੀ ਆਰਥਿਕ ਸਥਿਤੀ ਆ ਉਹ ਠੀਕ ਨਹੀਂ, ਪਰ ਉਹਨਾਂ ਜਾਨਵਰਾਂ ਦੇ ਖਾਣ ਪੀਣ ਦੀ ਕਿਸ ਤਰ੍ਹਾਂ ਉਹ ਮੈਂ ਮੇਰੇ ਕੋਲ ਸ਼ਬਦ ਨਹੀਂ ਮੈਂ ਕੀ ਕਹਿ ਸਕਾਂ ਹੁਣ ਉਹ ਬਾਈ ਦੇ ਲਈ। ਤੇ ਆਜੋ ਸਿੱਧਾ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ ਕਿਵੇਂ ਹੋ, ਸਿਹਤ ਠੀਕ ਹੈ?
ਸਿਹਤ ਡਾਊਨ ਹੀ ਆ ਜੀ।
ਹੂੰ। ਕੀ ਕੀ ਹੋ ਗਿਆ ਬਾਈ ਤੁਹਾਨੂੰ?
ਆਹ ਅਧਰੰਗ ਦੀ ਸ਼ਿਕਾਇਤ ਹੋ ਗਈ ਹੈ ਜੀ।
ਹੂੰ। ਬਾਈ ਜਿਵੇਂ ਮੈਂ ਮੇਰੇ ਕੋਲੇ ਵੀ ਸ਼ਬਦ ਨਹੀਂ ਤੁਹਾਡੇ ਨਾਲ ਗੱਲ ਕਰਨ ਲਈ, ਕਿਉਂਕਿ ਤੁਸੀਂ ਜਾਨਵਰਾਂ ਦੀ ਸੇਵਾ ਕਰਦੇ ਹੋ, ਇਹਨਾਂ ਨੂੰ ਪਾਲਦੇ ਹੋ, ਘਰ ਦੀ ਸਥਿਤੀ ਦੇਖ ਰਹੇ ਹਾਂ ਬੜੀ ਠੀਕ ਹੀ ਹੈ, ਹਨਾ?
ਹਾਂਜੀ।
ਕਿਵੇਂ ਸਾਰਾ ਕੁਝ ਇਹਨਾਂ ਦੀ ਦੇਖਭਾਲ ਕਿਵੇਂ ਕਰਦੇ ਹੋ?
ਦੇਖਭਾਲ ਜੀ ਬਸ ਮੈਂ ਇਹਨਾਂ ਨੂੰ ਬਹੁਤ ਵਧੀਆ ਕੇ ਕਰਦਾ, ਮੈਂ ਆਪਣੇ ਤੋਂ ਚੰਗਾ ਇਹਨਾਂ ਨੂੰ ਖਵਾਉਣਾ, ਵੀ ਮੈਂ ਆਪਦੇ ਤੋਂ ਚੰਗਾ ਇਹਨਾਂ ਨੂੰ ਖਵਾਉਣਾ, ਵੀ ਵਧੀਆ ਤੋਂ ਵਧੀਆ ਦੁੱਧ ਪਾਣੀ ਇਹਨਾਂ ਦੀ ਪਾਲਣ ਪੋਸ਼ਣ ਕਰਦਾ, ਦੁੱਧ ਪਾਣੀ ਪਿਆਉਣਾ ਇਹਨਾਂ ਨੂੰ, ਦੁਖੀ ਹੋ ਕੇ ਪਿਆਉਣਾ।
ਹੂੰ। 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 ਹੂੰ।
ਵੀ ਮੈਂ ਕਿੰਨ ਕਿਵੇਂ ਵੀ ਕਰਨ ਮੇਰੇ ਬੱਚੇ ਕਿਤੋਂ ਲਿਆਉਣ ਕਿਤੋਂ ਨਾ ਨਾ ਲਿਆਉਣ, ਦਿਹਾੜੀ ਦੱਪਾ ਜਾਂਦੇ ਆ, ਦੁੱਧ ਪਾਣੀ ਇਹਨਾਂ ਨੂੰ ਮੈਂ ਪਿਆਉਣਾ, ਇਹਨਾਂ ਨੂੰ ਚੰਗੀ ਰੋਟੀ ਖਵਾਉਣਾ, ਚੰਗਾ ਦੁੱਧ ਪਾਣੀ ਇਹਨਾਂ ਨੂੰ ਪਿਆਉਣਾ।
ਹੂੰ। ਹੂੰ।
ਦੁੱਧ ਪਾਣੀ ਤੋਂ ਸਿਵਾ ਮੈਂ ਕੁਛ ਹੋਰ ਕੋਈ ਮਾੜੀ ਚੀਜ਼ ਨਹੀਂ ਖਵਾਉਂਦਾ, ਇਹਨਾਂ ਨੂੰ ਵਧੀਆ ਚੀਜ਼ ਹੀ ਖਵਾਉਣਾ।
ਹੂੰ।
ਮੇਰਾ ਇਹਨਾਂ ਨਾਲ ਪ੍ਰੇਮ ਹੈ, ਮੋਹ ਆ ਮੈਨੂੰ ਬ- ਬੱਚਿਆਂ ਨਾਲ, ਜਾਨਵਰਾਂ ਨਾਲ।
ਅੱਛਾ, ਇਹ ਬਾਈ ਕਿੱਥੋਂ ਲਿਆਂਦੇ ਸੀ ਇਹ ਬਲੂੰਗੜੇ?
ਇਹ ਜੀ ਬਲੂੰਗੜੇ ਮੈਨੂੰ ਇੱਥੋਂ ਹੀ ਮਿਲੇ ਸੀ, ਕੋਈ ਛੱਡਣ ਗਿਆ ਸੀਗਾ ਤੇ ਛੱਡਣ ਜਾਂਦਾ ਸੀਗਾ, ਛੋਟੇ ਛੋਟੇ ਸੀਗੇ।
ਹੂੰ। ਹੂੰ।
ਮੈਂ ਆਖਿਆ ਵੀ ਤੁਸੀਂ ਛੱਡ ਕੇ ਨਾ ਆਓ, ਵੀ ਮੈਨੂੰ ਦੇ ਦਿਓ, ਵੀ ਮੈਂ ਇਹਨਾਂ ਨੂੰ ਪਾਲ ਲੂੰਗਾ, ਵੀ ਕਿੰਨਾ ਕੁ ਕੁਛ ਖਾਣਗੇ ਇਹ।
ਵੱਧ ਤੋਂ ਵੱਧ ਦਸ ਰੁਪਈਆਂ ਦਾ ਦੁੱਧ ਪੀਣਗੇ। ਜੇ ਉਹ ਛੱਡ ਦਿੰਦੇ ਤੇ ਇਹਨਾਂ ਨੇ ਮਰ ਜਾਣਾ ਸੀ ਵਿਚਾਰਿਆਂ ਨੇ। ਅੱਜ ਮੇਰੀ ਗੋਦ ਦੇ ਵਿੱਚ ਬੈਠੇ ਐ, ਅੱਜ ਪੰਜਾਂ ਛੇਆਂ ਮਹੀਨਿਆਂ ਦੇ ਹੋ ਗਏ ਐ ਤੇ ਅੱਜ ਮੇਰੀ ਗੋਦ 'ਚ ਬੈਠੇ ਐ।
ਹੂੰ ਹੂੰ
ਮੈਨੂੰ ਬਹੁਤ ਚੰਗਾ ਲੱਗਦਾ ਵੀ ਕਿਸੇ ਜਾਨਵਰ ਦੀ ਜਾਨ ਬਚ ਗਈ।
ਹੂੰ
ਇਸੇ ਤੱਕ ਮੈਨੂੰ ਮੇਰਾ ਅਰਜਨ ਮਿਲਿਆ ਸੀਗਾ।
ਹੂੰ ਅਰਜਨ ਅਰਜਨ ਕਿਹਨੂੰ ਕਹਿੰਦੇ ਆ ਤੁਸੀਂ?
ਐਵੇਂ ਅਰਜਨ ਮੈਂ ਕਹਿੰਦਾ ਜੀ ਕਾਟੋ ਦੇ ਬੱਚੇ ਨੂੰ ਕਹਿੰਦਾ।
ਅੱਛਾ।
ਉਹਦਾ ਨਾਮ ਮੈਂ ਅਰਜਨ ਧਰਿਆ ਵਿਆ, ਉਹ ਨਾਰਾ।
ਜੀ। ਜੀ।
ਤੇ ਇਸੇ ਤੇ ਕਈ ਮੈਨੂੰ ਉਹ ਨਿੱਕਾ ਜਿਹਾ ਮਿਲਿਆ ਸੀ, ਅੱਖਾਂ ਬੰਦ ਸੀਗੀਆਂ।
ਜੀ।
ਤੇ ਮੈਂ ਉਹਨੂੰ ਘਰ ਦੇ ਵਿੱਚ ਲਿਆ, ਮੈਂ ਉਹਨਾਂ ਦਾ ਦੁੱਧ ਦੁੱਧ ਪਾਣੀ ਉਹਨੂੰ ਮੈਂ ਪਿਆਇਆ, ਮੈਂ ਰੂੰ ਦੀ ਬੱਤੀ ਬਣਾ ਕੇ ਮੈਂ ਉਹਨੂੰ ਦੁੱਧ ਪਾਣੀ ਪਿਲਾਉਂਦਾ ਰਿਹਾ।
ਹੂੰ ਹੂੰ
ਤੇ ਉਹਦੀਆਂ ਅੱਖਾਂ ਮੇਰੀ ਜੇਬ 'ਚ ਉਗੜੀਆਂ।
ਹੂੰ
ਮੈਂ ਚੌਵੀ ਘੰਟੇ ਸੌਂਦਾ ਪੈਂਦਾ, ਬਾਹਰ ਅੰਦਰ ਜਾਂਦਾ, ਮੇਰੀ ਜੇਬ 'ਚ ਹੀ ਰਹਿੰਦਾ ਸੀਗਾ।
ਹੂੰ
ਤੇ ਜਿੱਦੇ ਮੇਰੀਆਂ ਇਹਦੀਆਂ ਅੱਖਾਂ ਉਗੜੀਆਂ, ਉਹਦੇ ਇਹਨੇ ਮੈਨੂੰ ਹੀ ਵੇਖਿਆ ਵਿਚਾਰੇ ਨੇ, ਮੇਰੀ ਜੇਬ ਦੇ ਵਿੱਚ ਹੀ ਅੱਖਾਂ ਉਗੜੀਆਂ ਇਹਦੀਆਂ।
ਹੂੰ ਹੂੰ ਜੀ, ਕੋਈ ਗੱਲ ਨਹੀਂ ਬਾਬਾ ਜੀ। ਅਹ ਤਾਂ ਇੱਧਰ ਮਾਤਾ ਜੀ ਹੋਰਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਜਿਵੇਂ ਬਾਪੂ ਹੋਰਾਂ ਦੀ ਸਿਹਤ ਠੀਕ ਨਹੀਂ, ਜਿਵੇਂ ਬਾਪੂ ਜੀ ਪਹਿਲਾਂ ਕਹੀ ਜਾਂਦੇ ਸੀ, ਕਹਿੰਦੇ ਅਹ ਕਾਟੋ ਨੂੰ ਬਦਾਮ ਪਾਏ ਆ।
ਹਾਂਜੀ, ਪਾਏ ਆ ਬਦਾਮ।
ਹਾਂ, ਬਦਾਮ ਬਦਾਮ ਪਾਉਣੇ ਹੋ ਫਿਰ ਇਹਨੂੰ?
ਹਾਂ ਹਾਂ, ਪਾਉਣੇ ਆ।
ਨ- ਨਾ ਤਾਂ ਫਿਰ ਆਪ ਕਿ ਆਪ ਖਾਦੇ ਆ ਕਦੇ ਜਾਂ ਕਿ ਕਿਆ ਮਸੂ ਹੁੰਦੇ ਆ?
ਨਹੀਂ ਬਈ, ਸਾਨੂੰ ਤਾਂ ਐਂ ਆ ਵੀ ਜਾਨਵਰ ਖਾਈ ਜਾਣ ਵਧੀਆ।
ਆਪ ਨੂੰ ਨਸੀਬ ਹੁੰਦੇ ਆ? ਹੂੰ ਹਾਂ, ਇੰਨ- ਇੰਨਾ ਵਧੀਆ ਦਿਲ ਮਾਤਾ ਕਿੱਥੋਂ ਲੈ ਕੇ ਆਉਂਦੇ ਆ ਇੰਨੀਆਂ ਚੰਗੀਆਂ ਗੱਲਾਂ?
ਐਂ ਆ ਸਾਨੂੰ ਤਾਂ। ਦਿਲ ਮਾਲਕ ਹੀ ਲਿਆਉਂਦਾ ਬਈ।
ਹੂੰ ਜਿਵੇਂ ਮੈਂ ਹਾਂਜੀ।
ਛੋਲੇ ਵੀ ਪਾਈਦੇ ਆ। ਛੋਲੇ।
ਹੂੰ ਆਪ ਆਪ ਬਾਪੂ ਜੀ ਕੀ ਖਾਂਦੇ ਹੋ ਤੁਸੀਂ ਫਿਰ?
ਆਪ ਤਾਂ ਬਸ ਕੱਲੀ ਇੱਕ ਸੁੱਕੀ ਰੋਟੀ ਖਾਣਾ ਹੈ।
ਹੂੰ
ਬਸ ਇਹਨਾਂ ਬੱਚਿਆਂ ਨੂੰ ਵਧੀਆ ਚੀਜ਼ ਪਾਉਣਾ ਹੈ। ਮੇਰੇ ਅਰਜਨ ਨੂੰ ਮੈਂ ਬਦਾਮਾਂ ਤੋਂ ਬਿਨਾਂ ਮੈਨੂੰ ਸਬਰ ਨਹੀਂ ਆਉਂਦਾ।
ਹੂੰ
ਜਿੰਨਾ ਚਿਰ ਮੈਂ ਉਹਨੂੰ ਤੜਕੇ ਸੁਬਾਹ ਬਦਾਮ ਨਹੀਂ ਖਵਾਉਂਦਾ, ਮੈਨੂੰ ਚਾਹ ਪੀਣ ਨੂੰ ਵੀ ਮੇਰਾ ਮਨ ਨਹੀਂ ਕਰਦਾ ਹੁੰਦਾ।
ਹੂੰ ਆਪ ਦਾ ਨਹੀਂ ਜੀ ਕਰਦਾ ਬਦਾਮ ਖਾਣ ਨੂੰ?
ਨਹੀਂ, ਬਸ ਮੇਰੇ ਬੱਚੇ ਨੇ ਖਾ ਲਿਆ ਤੇ ਮੇਰੇ ਅੰਦਰ ਪਹਿਲਾਂ ਜਾ ਵੜਿਆ। ਮੇਰੇ ਜਾਨਵਰ ਨੇ ਇੱਕ ਪਰਮਾਤਮਾ ਦਾ ਉਹ ਆ ਜਿਹਨੇ ਕੋਈ ਕਮਾਈ ਨਹੀਂ ਕਰ ਸਕਦਾ ਗਾ, ਡਿੱਗੀ ਪਈ ਚੋਗ ਖਾਣੀ ਹੈ।
ਹੂੰ ਹੂੰ ਹੂੰ
ਉਹ ਜਦੋਂ ਆਪਦੇ ਅੰਦਰ ਟਪਾਉਂਦਾ, ਮੇਰੇ ਤਾਂ ਪਹਿਲਾਂ ਹਲਕ ਦੇ ਵਿੱਚ ਆ ਜਾਂਦੀ ਹੈ।
ਹੂੰ ਹੁਣ ਹੁਣ ਤੁਹਾਨੂੰ ਬਾਪੂ ਜੀ ਜਿਹੜੀ ਅਧਰੰਗ ਹੋਈ ਆ, ਉਹਦਾ ਕੋਈ ਟ੍ਰੀਟਮੈਂਟ ਲਿਆ ਕੋਈ, ਅਹ, ਕਿਸੇ ਡਾਕਟਰ ਕੋਲੇ ਗਏ ਹੋ?
ਹਾਂ, ਡਾਕਟਰ ਕੋਲੇ ਗਏ ਸੀਗੇ
ਹੂੰ
ਤੇ ਸਾਨੂੰ ਉਹਨਾਂ ਨੇ ਕਹਿੰਦੇ ਵੀ ਐਮ ਆਰ ਕਰਵਾਓ।
ਹੂੰ
ਅਸੀਂ ਫਿਰ ਕੱਲ੍ਹ ਐਮ ਆਰ ਕਰਵਾ ਕੇ ਲਿਆਏ ਹਾਂ।
ਹੂੰ
ਹੁਣ ਅਸੀਂ ਹੁਣ ਅੱਗੇ ਜਾਣਾ, ਡਾਕਟਰ ਕੋਲੇ ਜਾਣਾ।
ਬੀਬੀ ਸਾਨੂੰ ਲਿਆ ਕੇ ਦਿਖਾ ਦਿਓ ਹਨਾ ਐਮ ਆਰ ਆਈ। ਤਾਂ ਮੈਂ ਇੱਧਰ ਜਿਹੜੇ ਦਰਸ਼ਕ ਦੇਖ ਰਹੇ ਆ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰੂੰਗਾ ਯਾਰ, ਇਹ ਬਾਈ ਜੀ ਤੁਸੀਂ ਦੇਖੋ ਦਿਲ ਕਿੰਨਾ ਸਾਫ਼ ਹੈ ਬਾਈ ਦੀ, ਸਿੱਖਿਆ ਦੇਖੋ ਕਿੰਨੀ ਵਧੀਆ ਮਿਲੀ ਆ ਬਾਈ ਨੂੰ। ਤਾਂ ਬਾਈ ਹੋਰੇ ਕਹਿੰਦੇ ਵੀ ਮੈਂ ਆਪ ਭਾਵਾਂ ਸੁੱਕੀ ਰੋਟੀ ਖਾਣਾ, ਇਹਨਾਂ ਨੂੰ ਬਦਾਮ ਪਾਉਣਾ। ਆਹ ਬਾਈ ਦੀ ਐਮ ਆਰ ਆਈ ਆ, ਐਮ ਆਰ ਆਈ ਆ, ਤੇ ਜਿਹਦੇ 'ਚ ਆ ਅਸੀਂ ਫੋਟੋ ਵੀ ਲਾ ਦਿਆਂਗੇ। ਇਹਦੇ ਵਿੱਚ ਜਿਹੜੀ ਬਾਪੂ ਜੀ ਨੂੰ ਅਧਰੰਗ ਹੈ, ਜਿੰਨੀ ਵੀ ਹੋ ਸਕਦੀ ਹੈ ਪਰਿਵਾਰ ਦੀ ਮਦਦ ਜ਼ਰੂਰ ਕਰੋ ਜੀ। ਹੋਰ ਵੀ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆ ਜੋ। ਤੇ ਬੀਬੀ ਜੀ ਫਿਰ ਇਹ ਜਿਹੜੇ ਬਲੂੰਗੜੇ ਆ, ਇਹ ਉਹ ਜਿਹੜੀ ਕਾਟੋ ਆ, ਉਹਨਾਂ ਨੂੰ ਮਾਰਦੇ ਨਹੀਂ ਫਿਰ?
ਨਹੀਂ ਬਈ।
ਮਾਰਦੇ ਨਹੀਂ ਉਹਨਾਂ ਨੂੰ?
ਨਹੀਂ।
ਹੂੰ ਆਮ ਆਮ ਕਰਕੇ ਤਾਂ ਇਹ ਖਾ ਜਾਂਦੇ ਆ ਉਹਨਾਂ ਨੂੰ ਹਨਾ, ਨਿੱਕੇ ਜਾਨਵਰਾਂ ਨੂੰ।
ਹੂੰ।
ਹਾਂ, ਖਾ ਜਾਂਦੇ ਹਜੇ ਬੱਚੇ, ਇਹਨਾਂ ਨੂੰ ਹਜੇ ਪਤਾ ਨਹੀਂ, ਹਜੇ ਇਹਨਾਂ ਨੂੰ ਬੱਚੇ ਐ,
ਹਾਂ, ਮੋਹ ਤਾਂ ਕਰਦੇ ਉਹਦਾ ਇਹ।
ਹੂੰ
ਬੱਚੇ ਹਜੇ ਇਹਨਾਂ ਨੂੰ ਪਤਾ ਨਹੀਂ। ਇਹਨਾਂ ਨੂੰ ਮੈਂ ਆਪਸ ਵਿੱਚ ਮਿਲਾਉਣਾ ਹੁੰਦਾ, ਇੱਕ ਦੂਜੇ ਦੇ ਨੇੜੇ ਕਰਦਾ ਤੇ ਇਹਨਾਂ ਨੂੰ ਮਿਲਾਉਣਾ।
ਹੂੰ ਹੂੰ
ਜਿਵੇਂ ਜਿਵੇਂ ਹੁਣ ਇਹ ਵੱਡੇ ਹੋਣਗੇ, ਉਵੇਂ ਉਵੇਂ ਹੁਣ ਇਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਵੀ ਵੀ ਸਾਡੇ ਵਾਂਗੂ ਇਹ ਵੀ ਰੱਖਿਆ ਹੋਇਆ ਹੈ।
ਹੂੰ ਕਿੰਨੇ
ਤੇ
ਲਾ ਆਓ ਗਿਆ ਨਾ ਵੀ ਆਓ ਗਿਆ।
ਕਿੰਨੇ ਬੱਚੇ ਆ ਬਾਪੂ ਜੀ ਤੁਹਾਡੇ?
ਲਾ ਲਿਆ ਪੁੱਤ।
ਹਾਂਜੀ,
ਕਿੰਨੇ ਬੱਚੇ ਆ ਤੁਹਾਡੇ?
ਮੁੜ ਕੇ
ਮੇਰੇ ਕੋਲ ਹੁਣ ਇਸ ਟਾਈਮ ਤੇ ਮੰਨ ਕੇ ਚਲੋ ਵੀ ਮੇਰੇ ਕੋਲੇ ਦੋ ਤੇ ਪੰਜ ਬੱਚੇ ਆ, ਇੰਨਾ ਸੋਹਣੇ ਸਣੇ ਮੁੰਡਿਆ ਸਣੇ, ਇਹ ਵੀ ਮੇਰੇ ਮੁੰਡੇ ਹੀ ਹੈ।
ਪਰੇ ਗਿਆ ਫੇਰੀ ਤੇ। ਉਹ ਮੱਛਰਦਾਨੀ ਲਾ ਲਓ ਜਦੋਂ ਆ ਗਿਆ ਨਾ ਵਿੱਚ ਫਿਰ ਲੜਦੇ।
ਅੱਛਾ, ਵੀ ਦੋ ਦੋ ਮੁੰਡੇ ਆ ਤੁਹਾਡੇ।
ਹਾਂ, ਦੋ ਕੰਮ ਕਰਨ ਵਾਲੇ ਐ ਤੇ ਤਿੰਨ ਮੇਰੇ ਕੋਲੋਂ ਖਾਣ ਵਾਲੇ ਐ, ਇਹ ਵੀ ਮੇਰੇ ਮੁੰਡੇ ਐ।
ਹੂੰ ਹੂੰ ਬਾਪੂ ਜੀ, ਜੇ- ਜਦੋਂ ਕਾਟੋ ਵਾਲੀ ਵੀਡੀਓ ਲੋਕਾਂ ਨੇ ਦੇਖੀ ਆ ਤਾਂ ਲੋਕਾਂ ਨੇ ਇਹ ਵੀ ਕਿਹਾ ਹੋਣਾ, ਬਾਬਾ ਜੀ ਸਾਡੇ ਤੋਂ ਪੈਸੇ ਲੈ ਲਓ, ਸਾਨੂੰ ਇਹ ਮੁੱਲ ਦੇ ਦਿਓ।
ਹਾਂਜੀ ਹਾਂ, ਇਹ ਮੇਰੇ ਕੋਲੇ ਫੋਨ ਆਏ ਸੀਗੇ।
ਹੂੰ, ਫੇਰ ਫੇਰ ਤੁਸੀਂ ਸੋਚਿਆ ਨਹੀਂ ਵੀ ਕਾਟੋ ਵੇਚ ਕੇ ਘਰ ਚੰਗਾ ਬਣਾ ਲਈਏ ਜਾਂ ਆਰਥਿਕ ਸਥਿਤੀ ਠੀਕ ਕਰ ਲਈਏ, ਸੋਚਿਆ ਨਹੀਂ?
ਨਾ, ਇਹ ਨਹੀਂ ਮੈਂ ਸੋਚਿਆ। ਆਏ ਸੀ ਮੇਰੇ ਕੋਲੇ ਫੋਨ ਆਏ ਸੀਗੇ ਕਿ ਸੰਗਰੂਰ ਤੋਂ
ਹੂੰ
ਪਿੰਜਰਾ ਲਾ ਦੇ।
ਆਉਂਦਾ ਫੋਨ ਮੇਰੇ ਕੋਲੇ, ਤੇਰੇ ਵਰਗਾ ਮੁੰਡੇ ਐ, ਤੇਰੇ ਵਾਂਗੂ ਆਵਾਜ਼ ਆਉਂਦੀ ਐ।
ਹੂੰ
ਉਹ ਮੈਨੂੰ ਕਹਿੰਦਾ ਵੀ ਇੱਕ ਤਾਂ ਮੈਨੂੰ ਕਾਟੋ ਦੇ ਦੇ ਤੇ ਇੱਕ ਮੈਨੂੰ ਆਹ ਦੇ ਦੇ, ਬਲੂੰਗੜਾ ਦੇ ਦੇ, ਵੀ ਪੈਸੇ ਲੈ ਲੈ।
ਬਲੂੰਗੜਾ ਦੇ ਦੇ। ਹੂੰ
ਮੈਂ ਆਖਿਆ ਵੀ ਮੈਂ ਨਹੀਂ ਦੇਣੇਗੇ, ਵੀ ਇਹ ਤਾਂ ਮੇਰੇ ਦਿਲ ਦੇ ਟੁਕੜੇ ਹੀ ਆ ਹੁਣ।
ਹੂੰ ਹੂੰ
ਵੀ ਹਾਂ, ਕਿਤੇ ਪਰਮਾਤਮਾ ਨੇ ਕਿਤੇ ਦਿੱਤਾ ਤਾਂ ਤੈਨੂੰ ਕਿਤੇ ਮਿਲ ਗਿਆ ਤਾਂ ਤੈਨੂੰ ਮੈਂ ਫੋਨ ਕਰ ਦੂੰਗਾ ਤੇ ਲੈ ਜੀ ਆ ਕੇ, ਪੈਸੇ ਨਹੀਂ ਲੈਣੇ ਤੇ ਲੈ ਜੀ, ਸੇਵਾ ਕਰ ਲਈ।
ਹੂੰ ਹੂੰ
ਵੀ ਇਹ ਨਹੀਂ ਮੈਂ ਦੇਣੇਗੇ, ਇਹ ਨਹੀਂ ਦੇਣੇ।
ਹੂੰ ਇਹ ਇਹ ਤੁ- ਤੁਹਾਡੇ ਮਨ 'ਚ ਜਾਂ ਪਰਿਵਾਰ ਦੇ ਇਹ ਨਹੀਂ ਕਿਹਾ ਵੀ ਵੇਚ ਦੇ, ਆਪਾਂ ਘਰ ਵਧੀਆ ਪਾਲਾਂਗੇ, ਕੋਈ ਕੰਮ ਕਾਰ ਚਲਾ ਲਾਂਗੇ?
ਨਹੀਂ ਬਈ,
ਨਾ ਮੇਰਾ ਪਰਿਵਾਰ
ਹੈ ਮਾਤਾ, ਕਿਹਾ ਨਹੀਂ ਤੁਸੀਂ?
ਅਸੀਂ ਆਖਿਆ ਹੀ ਨੀ ਗਾ, ਸਾਨੂੰ ਐ ਵੀ ਜਾਨਵਰਾਂ ਨਾਲ ਮੋਹ ਵੀ ਅਸੀਂ ਨਹੀਂ ਦੇਣੇਗੇ।
ਹੂੰ ਜੀ ਨਹੀਂ ਇਹ ਜੀ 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 ਨਹੀਂ ਲੱਗਦਾ ਇਹਨਾਂ ਬਿਨਾਂ।
ਜੀ ਨੀ ਕੀਤਾ ਦੇਣ ਨੂੰ ਸਾਡਾ। ਆਹ।
ਹੂੰ ਜਦੋਂ ਇਹ ਕਈ ਵਾਰੀ ਕਿਤੇ ਬਾਹਰ ਚੱਲ ਜਾਂਦੇ ਆ ਜਾਨਵਰ ਤੇ ਫਿਰ ਇਹ ਘਰੇ ਨਾ ਆਉਣ ਸ਼ਾਮ ਤੱਕ, ਫਿਰ ਕੀ ਕੀ ਮਹਿਸੂਸ ਹੁੰਦਾ?
ਵਾਜਾਂ ਦਿੰਨੇ ਅਸੀਂ ਭਾਲ ਕੇ ਲਿਆਉਣੇ ਬਈ ਫਿਰ ਅਸੀਂ ਇਹਨਾਂ ਨੂੰ।
ਅੱਛਾ, ਆਵਾਜ਼ਾਂ ਦਿੰਦੇ ਆ ਫਿਰ ਇਹਨਾਂ ਨੂੰ?
ਹਾਂ ਹਾਂ, ਭਾਲ ਕੇ ਲਿਆਉਣੇ ਵਾਜਾਂ ਦੇ ਚਾਰੇ ਜੀ, ਅਸੀਂ ਚਾਰੇ ਹੀ ਭਾਲ ਕੇ ਲਿਆਉਣੇ ਜੇ ਕਿਤੇ ਉੱਠ ਜਾਣ ਤਾਂ।
ਹੂੰ ਜੀ। ਲੋਕੀ ਨੀ ਲਾਂਭੇ ਲੂੰਬੇ ਦਿੰਦੇ ਵੀ ਤੁਹਾਡੀ ਬਿੱਲੀ ਸਾਡੇ ਘਰੇ ਫਿਰਦੀ ਆ?
ਨਹੀਂ ਨਹੀਂ ਬਈ, ਜਾਂਦੇ ਹੀ
ਹੂੰ
ਨਹੀਂ, ਕੋਈ ਨਹੀਂ ਦਿੰਦੇ।
ਨਹੀਂ ਕਿਸੇ ਦੇ ਘਰੇ।
ਸਾਨੂੰ ਦੱਸ ਦਿੰਦੇ, ਆਂਢ ਗੁਆਂਢ ਦੱਸ ਦਿੰਦੇ ਵੀ ਸਾਡੇ ਘਰੇ ਆ ਗਿਆ ਤੇ ਲੈ ਜਾਓ।
ਹੂੰ
ਸਾਨੂੰ ਦੱਸ ਦਿੰਦੇ ਆ, ਅਰਜਨ ਜਾ ਵੜਦਾ, ਦੂਰ ਤਾਈਂ ਜਾ ਵੜਦਾ ਤੇ ਦੂਰੋਂ ਆ ਕੇ ਦੱਸ ਕੇ ਜਾਂਦੇ ਆ ਵੀ ਸਾਡੇ ਘਰੇ ਅਰਜਨ ਫਿਰਦਾ ਤੇ ਲੈ ਆਓ, ਵੀ ਸਾਡੇ ਤੇ ਤਾਂ ਨਹੀਂ ਆਉਂਦਾ, ਵੀ ਤੁਹਾਡੇ ਆਖੇ ਆ ਜਾਊਗਾ।
ਜੀ ਜੀ
ਫਿਰ ਅਸੀਂ ਉਹਨੂੰ ਫਿਰ ਲਿਆਉਣੇ ਆ, ਫਿਰ ਸੱਦ ਕੇ ਫਿਰ ਆ ਜਾਂਦਾ ਹੈ।
ਜੀ। ਤੇ ਫਿਰ ਬਾਪੂ ਜੀ, ਇੱਕ ਇੱਕ ਗੱਲ ਹੋਰ ਵੀ, ਇਹ ਜਿਹੜੇ ਰੱਖੇ ਆ, ਜਿਵੇਂ ਆ ਬਿੱਲੀਆਂ ਵੀ ਆ, ਕਾਟੋ ਵੀ ਆ, ਜਿਵੇਂ ਆਪਾਂ ਅੱਗੇ ਅੱਗੇ ਵੀ ਗੱਲ ਕਰਕੇ ਹਟੇ ਆ, ਫਿਰ ਇਹ ਖਾਣ ਪੀਣ ਪਿੱਛੇ ਨਹੀਂ ਲੜਦੇ?
ਹਾਂ,
ਕਿਉਂਕਿ ਉਹਨਾਂ ਨੂੰ ਵੀ ਦੁੱਧ ਪਾਈਦਾ, ਇਹਨਾਂ ਨੂੰ ਵੀ।
ਨਹੀਂ, ਹੁਣ ਇਹਨਾਂ ਨੂੰ ਇਹਨਾਂ ਨੂੰ ਮੈਂ ਲਹਿਦਾ ਪਾਉਣਾ ਇੱਕ, ਪਹਿਲਾਂ ਪਾਉਂਦਾ ਸੀ ਇੱਕ ਭਾਂਡੇ 'ਚ, ਹੁਣ ਮੈਂ ਦੋ ਭਾਂਡਿਆਂ 'ਚ ਪਾਉਣਾ, ਅਲੱਗ ਅਲੱਗ ਪਾਉਣਾ।
ਹੂੰ ਜੀ। ਹੂੰ
ਤੇ ਵੀ ਮੁੜ ਕੇ ਫਿਰ ਇੱਕ ਦੂਜੇ ਨਾਲ ਇਹ ਫਿਰ ਖੁਸ਼ਕਦੇ ਸੀਗੇ।
ਹੂੰ।
ਹੁਣ ਮੈਂ ਦੋ ਭਾਂਡਿਆਂ 'ਚ ਪਾਉਣਾ, ਲਹਿਦਾ ਲਹਿਦਾ ਪਾ ਦਿੰਦਾ, ਫਿਰ ਇਹ ਆਪਦਾ ਲਹਿਦਾ ਲਹਿਦਾ ਪੀਂਦੇ ਆ।
ਹੂੰ।
ਅਰਜਨ ਨੂੰ ਫਿਰ ਮੈਂ ਰਾਤ ਨੂੰ ਪਿਆਉਣਾ, ਮੈਂ ਆਪਦੇ ਹੱਥ ਨਾਲ ਪਿਆਉਣਾ।
ਹੂੰ ਜੀ ਬਾਪੂ ਜੀ, ਜੀ ਬਾਪੂ ਜੀ, ਆਪਣਾ ਪਿੰਡ ਜ਼ਰੂਰ ਦੱਸੋ ਤੇ ਨਾਂ ਜ਼ਰੂਰ ਦੱਸੋ।
ਉਹਨੂੰ ਮੈਂ ਹੱਥ ਨਾਲ ਪਿਆਉਣਾ।
ਜਿਹਨੇ ਵੀ ਬਾਪੂ ਜੀ ਨੂੰ ਮਿਲਣਾ ਜਾਂ ਕੋਈ ਸ- ਮਦਦ ਕਰਨੀ ਆ ਤਾਂ ਇਹਨਾਂ ਦੇ ਕੋਲੇ ਆ ਕੇ ਮਦਦ ਕਰ ਸਕਦਾ। ਨਾਂ ਦੱਸੋ ਜੀ।
ਪਿੰਡ ਆ ਜੀ ਮੇਰਾ ਹਰੀਨੌ ਜੀ, ਨਾਮ ਮੇਰਾ ਵੀਰਾ ਸਿੰਘ ਆ ਜੀ।
ਜੀ, ਪਿੰਡ ਦੇ ਵਿੱਚ ਵੀ ਵੀਰਾ ਸਿੰਘ ਹੀ ਕਹਿੰਦੇ ਆ?
ਹਾਂ, ਵੀਰਾ ਸਿੰਘ ਇਹੀ ਹੈ ਪੱਕਾ ਨਾਮ ਮੇਰਾ।
ਕਿ ਕਿ- ਕਿੱਥੇ ਕਿ ਘਰ ਆ, ਮਾੜਾ ਜਿਹਾ ਦੱਸ ਦਿਓ।
ਮੇਰਾ ਜੀ ਹੈਗਾ ਵੱਡੇ ਖੂਹ ਦੇ ਕੋਲੇ ਘਰ ਹੈ।
ਜੀ।
ਮੇਨ ਆ ਹਰੀਨੌ ਦੇ ਵਿੱਚ ਵੱਡਾ ਖੂਹ, ਬ ਉਹਦੇ ਨਾਲ ਮੇਰਾ ਘਰ ਹੈ।
ਜੀ। ਨੰਬਰ ਕਿੰਨਾ ਬਾਪੂ ਜੀ ਤੁਹਾਡਾ?
ਆ ਨੰਬਰ ਦੱਸਿਓ ਜੀ।
ਜੀ ਚਲੋ ਕੋਈ ਗੱਲ ਨਹੀਂ, ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ। ਤੇ ਫਿਰ ਬ- ਬਾਪੂ ਜੀ, ਜਿਵੇਂ ਇਹ ਬਿੱਲੀਆਂ ਜਾਂ ਜਿਹੜਾ ਤੁਸੀਂ ਕਾਟੋ ਦਾ ਬੱਚਾ ਰੱਖਿਆ ਹੋਇਆ, ਫਿਰ ਇਹ ਅ, ਜਦੋਂ ਤੁਸੀਂ ਕੰਮ ਤੇ ਜਾਂਦੇ ਹੋ ਜਾਂ ਕਿਤੇ ਹੋਰ ਜਾਂਦੇ ਸੀ, ਹੁਣ ਤਾਂ ਤੁਸੀਂ ਠੀਕ ਨਹੀਂ, ਫਿਰ ਨਾਲ ਹੀ ਜਾਂਦੇ ਸੀ ਇਹ?
ਹਾਂ, ਮੇਰੇ ਨਾਲ ਮੇਰਾ ਅਰਜਨ ਮੇਰੇ ਨਾਲ ਹੀ ਜਾਂਦਾ।
ਅੱਛਾ, ਕਿੱਥੇ ਕਿੱਥੇ ਚੱਲ ਜਾਂਦਾ?
ਇਹ ਘਰੇ ਹੁੰਦੇ ਆ।
ਹੂੰ।
ਜੋ ਵੀ ਮੈਂ ਜਾਂ ਪਿੰਡ ਦੇ ਵਿੱਚ ਜਾਂਦਾ ਮੈਂ, ਜਾਂ ਮੈਂ ਕਿਤੇ ਸ਼ਹਿਰ ਸ਼ੂਰ ਜਾਂਦਾ, ਕੋਟਕਪੂਰੇ ਜਾਂਦਾ, ਜਾਂ ਮੈਂ ਫਰੀਦਕੋਟ ਜਾਂਦਾ, ਕਿਤੇ ਕੰਮ ਧੰਦੇ ਜਾਂਦਾ, ਅਰਜਨ ਮੇਰੇ ਨਾਲ ਹੀ ਜਾਂਦਾ।
ਹੂੰ। ਹੂੰ।
ਉਹ ਮੈਥੋਂ ਬਿਨਾਂ ਨਹੀਂ ਰਹਿੰਦਾ ਗਾ।
ਹੂੰ, ਅੱਛਾ। ਹੂੰ।
ਮੈਂ ਉਹਨੂੰ ਘਰੇ ਨਹੀਂ ਛੱਡ ਕੇ ਜਾਂਦਾ ਗਾ।
ਨਹੀਂ ਫਿਰ ਫਿਰ ਜੇ ਕਿਤੇ ਤੁਸੀਂ ਰਿਸ਼ਤੇਦਾਰੀ ਜਾਣਾ ਹੋਵੇ ਫਿਰ?
ਹਾਂ, ਰਿਸ਼ਤੇਦਾਰ 'ਚ ਮੇਰੇ ਨਾਲ ਹੀ ਜਾਂਦਾ, ਨਾਲ ਹੀ ਜਾਂਦਾ, ਉਹ ਮੇਰੇ ਨਾਲ ਹੀ ਜਾਂਦਾ।
ਉਹ ਵੀ ਨਾ- ਉੱਥੇ ਵੀ ਨਾਲ ਹੀ ਜਾਂਦਾ? ਹੂੰ।
ਆਹ ਬੱਚੇ ਘਰੇ ਹੁੰਦੇ ਆ, ਉਹ ਮੇਰੇ ਨਾਲ ਜਾਂਦਾ।
ਠੀਕ ਹੈ। ਅੱਛਾ।
ਹਾਂ, ਉਹ ਮੇਰੇ ਨਾਲ ਹੀ ਹੁੰਦਾ। ਮੈਂ ਉਹ ਤੋਂ ਬਿਨਾਂ ਬਿੰਦ ਨਹੀਂ, ਮੈਂ ਬਾਹਰ ਮੈਂ ਨਿਕਲੂੰਗਾ ਨਾ, ਉਹਨੂੰ ਲੈ ਕੇ ਨਿਕਲੂੰਗਾ ਮੈਂ।
ਹੂੰ। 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 ਹੂੰ, ਹੁਣ ਹੁਣ ਜੀ ਬਾਪੂ, ਤੁਹਾਡਾ ਉਹਦੇ ਨਾਲ ਪਿਆਰ ਹੈ ਤੇ ਉਹਦਾ ਵੀ ਤੁਹਾਡੇ ਨਾਲ ਬਹੁਤ ਪਿਆਰ ਹੋਣਾ।
ਉਹ ਇਕੱਲਾ ਨਹੀਂ ਜਾਂਦਾ ਮੈਂ। ਉਹਦਾ ਬਹੁਤ ਮੇਰੇ ਨਾਲ ਬਹੁਤ ਪਿਆਰ ਆ। ਉਹ ਮੇਰੇ ਨਾਲ ਜਦੋਂ ਰਾਤ ਨੂੰ ਖੇਡਦਾ ਨਾ, ਤੇ ਮੇਰੇ ਨਾਲ ਗੁੱਸੇ ਹੁੰਦਾ ਤੇ ਮੇਰੇ ਨਾਲ ਖੇਡਦਾ।
ਹੂੰ।
ਫਿਰ ਜੇ ਮੈਂ ਉਹਨੂੰ ਘੰਟਾ ਘੜੀ ਨਾ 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 ਕੱਢਾਂ ਮੈਂ ਪਿੰਜਰੇ 'ਚੋਂ ਰਾਤ ਨੂੰ, ਤੇ ਮੇਰੇ ਨਾਲ ਗੁੱਸੇ ਹੋ ਜਾਂਦਾ।
ਹੂੰ। ਹੂੰ।
ਦੁੱਧ ਫਿਰ ਪੀਂਦਾ ਨਾ ਮੈਥੋਂ ਮਿੰਨਤਾਂ ਨਾਲ ਪੀਂਦਾ, ਮਿੰਨਤਾਂ ਨਾਲ ਪੀਂਦਾ ਦੁੱਧ ਮੈਥੋਂ।
ਬ- ਬਹਿ ਜਾਓ ਮਾਤਾ, ਇੱਥੇ ਬਹਿ ਜਾਓ। ਹੂੰ। ਜੀ। ਜੀ।
ਫਿਰ ਮੈਂ ਉਹਦੀਆਂ ਮਿੰਨਤਾਂ ਕੱਢਦਾ,
ਲਿਆ ਫੜਾ ਦੇ।
ਹੂੰ।
ਫਿਰ ਉਹ ਪੀ ਜਾਊਗਾ।
ਜੀ।
ਫਿਰ ਮੈਂ ਉਹਨੂੰ ਆਖੀ ਜਾਊਂਗਾ, ਪੀ ਲਾ ਦੁੱਧ ਯਾਰ ਪੁੱਤ, ਪੀ ਜਾਊਗਾ।
ਹੂੰ। ਅੱਛਾ।
ਮੁੜ ਕੇ ਪੀ ਕੇ ਤੇ ਫਿਰ ਮੇਰੇ ਇੱਥੇ ਮੂੰਹ ਨਾਲ ਮੂੰਹ ਘਸਾ ਜਾਊਗਾ ਵੀ ਮੈਂ ਤਾਂ ਹੁਣ ਬਸ।
ਜੀ।
ਤੇ ਇੱਥੇ ਮੂੰਹ ਨਾਲ ਮੂੰਹ ਘਸਾ ਜਾਂਦਾ, ਮੈਨੂੰ ਉਦੋਂ ਪਤਾ ਲੱਗ ਜਾਂਦਾ ਵੀ ਹੁਣ ਬਸ ਕਰ ਗਿਆ।
ਹੂੰ, ਗੁੱਸੇ ਗਾਸੇ ਦਾ ਗੁੱਸੇ ਦਾ ਕਿਵੇਂ ਪਤਾ ਲੱਗਦਾ ਵੀ ਅੱਜ ਇਹ ਮੇਰੇ ਨਾਲ ਗੁੱਸੇ ਆ?
ਫਿਰ ਮੈਂ ਦੁੱਧ ਗੁੱਸੇ ਦਾ ਮੈਨੂੰ ਪਤਾ ਲੱਗਦਾ ਉਦੋਂ। ਫਿਰ ਇਹ ਮੈਥੋਂ ਦੁੱਧ ਨਹੀਂ ਪੀਂਦਾ ਗਾ ਤੇ ਫਿਰ ਮੇਰੇ ਅੱਗੇ ਭੱਜਿਆ ਫਿਰਦਾ ਰਹਿੰਦਾ।
ਹੂੰ।
ਫਿਰ ਮੈਂ ਇਹਨੂੰ ਕਹਿਣਾ, ਪੁੱਤ ਆ ਜਾ ਯਾਰ, ਆ ਜਾ ਯਾਰ। ਫਿਰ ਮੈਂ ਦੋ ਚਾਰ ਵਾਰੀ ਹੈ ਨਾ, ਫਿਰ ਆ ਜਾਂਦਾ ਮੋਢੇ 'ਤੇ, ਤੇ ਮੋਢੇ 'ਤੇ ਬਹਿ ਜਾਂਦਾ। ਫਿਰ ਮੈਂ ਕੌਲੀ ਚੱਕ ਲੈਂਦਾ, ਮੈਂ ਕਹਿੰਦਾ, ਪੁੱਤ ਪੀ ਲੈ ਪੁੱਤ ਯਾਰ ਦੁੱਧ, ਯਾਰ ਗਲਤੀ ਹੋ ਗਈ ਮੈਥੋਂ, ਕੱਲ੍ਹ ਨੂੰ ਮੈਂ ਤੈਨੂੰ ਸਿੱਧਿਆਂ ਕੱਢੂੰਗਾ, ਤੇ ਪੀ ਲਾ ਦੁੱਧ।
ਹੂੰ।
ਫਿਰ ਦੁੱਧ ਪੀਣ ਲੱਗ ਪੈਂਦਾ, ਫਿਰ ਦੁੱਧ ਪੀ ਲੈਂਦਾ।
ਜੀ। ਠੀਕ ਹੈ।
ਹਾਂ, ਫਿਰ ਪੀ ਲੈਂਦਾ ਦੁੱਧ ਜਦੋਂ ਮੈਂ ਕਹਿੰਦਾ ਵੀ ਕੱਲ੍ਹ ਨੂੰ ਤੈਨੂੰ ਮੈਂ ਟਾਈਮ ਨਾਲ ਕੱਢੂੰਗਾ।
ਹੁਣ ਹੁਣ ਤਾਂ ਬਾਪੂ ਜੀ, ਜਿਵੇਂ ਤੁਸੀਂ ਬਿਮਾਰ ਹੋ, ਹੁਣ ਤਾਂ ਫਿਰ ਉਹ ਵੀ ਠੀਕ ਨਹੀਂ ਰਹਿੰਦਾ ਹੋਊਗਾ।
ਹਾਂ, ਨਹੀਂ ਠੀਕ ਰਹਿੰਦਾ ਗਾ, ਨਹੀਂ ਠੀਕ ਰਹਿੰਦਾ ਗਾ।
ਖੜਦਾ ਹੀ ਨਹੀਂ ਬਾਈ, ਤੁਰਿਆ ਨਹੀਂ ਜਾਂਦਾ ਫਿਰ, ਛੱਡਣ ਨਹੀਂ।
ਹੂੰ।
ਨਹੀਂ, ਮੈਥੋਂ ਬਿਨਾਂ ਉਹ ਨਹੀਂ ਚਿੱਤ ਲਾਉਂਦਾ ਕਿੱਥੇ ਦਾ। ਮੈਂ ਉਹਦੇ ਮੂੰਹ 'ਚ ਉਂਗਲ ਰੱਖਦਾ ਤੇ ਨਹੀਂ ਉਹਦਾ ਚਿੱਤ, ਮੈਨੂੰ ਪਤਾ ਵੀ ਉਹਦਾ, ਮੇਰਾ ਦਿਲ ਕਹਿੰਦਾ ਵੀ ਉਹਦਾ ਚਿੱਤ ਨਹੀਂ ਲੱਗਦਾ, ਭਾਵੇਂ ਮੇਰਾ ਪਰਿਵਾਰ ਫਿਰਦਾ ਹੀ ਹੈ, ਮੇਰਾ ਪਰਿਵਾਰ ਫਿਰਦਾ ਹੀ ਹੈ, ਪਰ ਮੈਨੂੰ ਪਤਾ ਮੇਰੇ ਦਿਲ ਕਹਿੰਦਾ ਵੀ ਮੈਥੋਂ ਬਿਨਾਂ ਉਹਦਾ ਦਿਲ ਨਹੀਂ ਲੱਗਦਾ ਗਾ।
ਹੂੰ। ਹੂੰ। ਹੂੰ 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 ਉਹਨੂੰ ਉਹਨੂੰ ਬ- ਬਾਪੂ ਜੀ ਕਿਤੇ ਛੱਡ ਛੁੱਡ ਕੇ ਆਉਣ ਦੀ ਕੋਸ਼ਿਸ਼ ਕੀਤੀ ਆ ਤੁਸੀਂ ਉਹਦੇ 'ਚ?
ਮੇਰੇ ਦਿਲ ਦੀ ਧੜਕਣਾ ਵੱਜਦੀ ਉਹ ਨਾ ਮੈਂ ਹਾਂ ਵੀ ਮੈਥੋਂ ਬਿਨਾਂ ਨਹੀਂ ਉਹਦਾ ਦਿਲ ਲੱਗਦਾ ਗਾ।
ਹੂੰ ਉਹ ਉਹਨੂੰ ਬਾਪੂ ਜੀ ਤੁਸੀਂ ਕਿਤੇ ਛੱਡ ਕੇ ਆਉਣ ਦੀ ਕੋਸ਼ਿਸ਼ ਕੀਤੀ ਆ?
ਨਾ।
ਨਹੀਂ ਬਈ।
ਹੂੰ ਵੀ ਵੀ ਇਹਨੂੰ ਆਜ਼ਾਦ ਕਰ ਦਈਏ।
ਯਾਦ ਮੈਂ ਕਹਾ, ਮੈਂ ਮੰਨ ਕੇ ਚੱਲ ਜਦੋਂ ਬਾਹਰ ਅੰਦਰ ਜਾਣਾ, ਮੈਂ ਕਿ ਦਰਖਤ ਕੋਲੇ ਕਹਿਣਾ ਪੁੱਤ ਖੇੜਿਆ ਜਾ ਕੇ, ਮੈਂ ਦੇਖਦਾ ਹੁੰਦਾ ਵੀ ਵੀ ਜਾਂਦਾ ਕਿ ਨਹੀਂ ਜਾਂਦਾ, ਵੀ ਗਾਂਹ ਪਿਛਾਂਹ ਟੱਪਦਾ ਕਿ ਨਹੀਂ ਟੱਪਦਾ।
ਹੂੰ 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 ਹੂੰ
ਨਾ ਜਾਊਗਾ ਕਿਹੜਾ ਸਿਖਰ ਤੇ ਜਾ ਵੜੂਗਾ।
ਹੂੰ
ਫੜਿਆ ਇਹਨੂੰ ਮੈਂ ਫਿਰ ਇਹਨਾਂ ਨੂੰ ਫੜਾ।
ਮੈਨੂੰ ਨੂੰ ਆਵਾਜ਼ ਨਹੀਂ ਮੈਂ ਦਿੰਦਾ, ਉਹਨੂੰ ਆਵਾਜ਼ ਨਹੀਂ ਦਿੰਦਾ ਗਾ।
ਹੂੰ ਹੂੰ
ਆਜੋ ਪੁੱਤ।
ਮੈਂ ਕਹਿਣਾ ਪੁੱਤ ਮੈਂ ਜਾਣਾ ਤੇ ਆ ਜਾ ਚੱਲ ਗਈ, ਇੰਨੀ ਗੱਲ ਹੀ ਕਹਿਣਾ।
ਜੀ ਜੀ ਹੂੰ
ਮੈਂ ਮੁੜ ਕੇ ਤਾਂ ਉਦੋਂ ਪਤਾ ਲੱਗਦਾ ਜਦੋਂ ਆ ਕੇ ਮੇਰੇ ਮੋਢੇ ਤੇ ਛਾਲ ਮਾਰਦਾ ਹੈ, ਫਿਰ ਮੈਨੂੰ ਕਹਿੰਦਾ ਚੱਲ।
ਹੂੰ ਠੀਕ ਹੈ। ਹੂੰ ਹੁਣ ਹੁਣ ਵੀ ਜਿਵੇਂ ਅੱਛਾ।
ਤੇ ਘਰੇ ਆ, ਇੱਥੇ ਆ, ਇੱਥੇ ਆ, ਇੱਥੇ ਮੈਂ ਬਿਲਕੁਲ ਨਹੀਂ ਮੈਂ ਇਹਨੂੰ ਚੜਾਉਂਦਾ ਗਾ।
ਹੂੰ
ਮੈਂ ਇਹਨੂੰ ਕਹਿੰਦਾ ਪੁੱਤ ਖੇਡ ਯਾਰ, ਭੱਜ ਨਾ ਸੀ ਯਾਰ।
ਹੂੰ ਹੂੰ ਹੂੰ
ਘਰੇ ਮੈਂ ਜਦੋਂ ਛੱਡਦਾ ਨਾ ਇਹਨੂੰ, ਮੈਂ ਇਹਨੂੰ ਕਹਿੰਦਾ ਪੁੱਤ ਖੁੱਲ੍ਹਾ ਖੇਡ ਯਾਰ, ਲੱਤ ਬਾਂਹ ਖੁੱਲ੍ਹੀ ਕਰ ਯਾਰ, ਮੈਂ ਤੈਨੂੰ ਯਾਦ ਯਾਦ ਰੱਖ ਕੇ ਖੁਸ਼ ਹਾਂ, ਮੈਂ ਤੈਨੂੰ ਜ਼ਿਆਦਾ ਪਿੰਜਰੇ 'ਚ ਨਹੀਂ ਤਾੜ ਕੇ ਖੁਸ਼।
ਜੀ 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 ਹੂੰ
ਪਿੰਜਰੇ 'ਚ ਮੈਂ ਇਹਨਾਂ ਦੇ ਕਾਰਨ ਕਰਕੇ ਤਾੜਦਾ, ਮੈਂ ਇਹਨਾਂ ਜਾਨਵਰਾਂ ਦੇ ਕਾਰਨ ਵੀ ਕੁੱਤੇ ਨਾ ਖਾ ਜਾਣ।
ਹੂੰ ਬਿੱਲੀਆਂ ਨਾ ਖਾ ਜਾਣ ਜਾਂ ਕੁੱਤੇ ਨਾ ਖਾ ਜਾਣ। ਹੂੰ
ਇੱਕ ਨਾ ਬਾਜ ਆਉਂਦਾ, ਉਹ ਜਿਹੜਾ ਲਗੜ ਹੁੰਦਾ, ਉਹ ਇਹਨੂੰ ਦੋ ਤਿੰਨ ਵਾਰੀ ਪੈ ਗਿਆ।
ਹੂੰ ਹੂੰ
ਮੈਂ ਜਦੋਂ ਇਹਨੂੰ ਛੱਡਦਾ ਨਾ, ਮੈਂ ਬਸ ਨਾ ਸਮਝ ਲਾ ਬਈ ਇਹਦੇ ਨਜ਼ਦੀਕ ਹੀ ਰਹਿਣਾ।
ਹੂੰ
ਜੇ ਜੇ ਦਰਖਤ ਤੇ ਹੈ, ਮੈਂ ਦਰਖਤ ਤੇ ਹੁੰਨਾ ਇਹਦੇ ਨਾਲ, ਵੀ ਕਿਤੇ ਇਹਨੂੰ ਫੜਨ ਨਾ ਲਵੇ।
ਹੂੰ ਹੂੰ
ਫਿਰ ਇਹ ਕੋਠੇ ਤੇ ਜਾਂਦਾ, ਫਿਰ ਮੈਂ ਇਹਦੇ ਨਾਲ ਨਾਲ ਹੀ ਰਹਿਣਾ, ਜਾਣੀ ਕਿ ਵੀ ਕੋਈ ਇਹਨੂੰ ਜਾਨਵਰ ਨਾ ਫੜ ਲਏ।
ਜੀ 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 ਸ਼ੁਕਰੀਆ ਬਾਪੂ ਜੀ ਬਹੁਤ ਬਹੁਤ। ਤਾਂ ਜਿੰਨਾ ਵੀ ਹੋ ਸਕਦਾ ਪੰਜਾਬੀਓ, ਤੁਸੀਂ ਇੱਕ ਬੱਚੇ ਦੀ ਮਦਦ ਜ਼ਰੂਰ ਕੀਤੀ ਜਿਹਨੇ ਕਿਹਾ ਵੀ ਮੈਂ ਅੱਜ ਖਾਣਾ ਨਹੀਂ ਖਾ ਕੇ ਆਇਆ। ਤੁਸੀਂ ਚਾਹ ਵਾਲੀ ਕੁੜੀ ਦੀ ਬਹੁਤ ਮਦਦ ਕੀਤੀ, ਪਰ ਇਸ ਪਰਿਵਾਰ ਦੀ ਵੀ ਜ਼ਰੂਰ ਮਦਦ ਕਰਿਓ ਜਿਹੜਾ ਜਾਨਵਰਾਂ ਦੀ ਸੇਵਾ ਕਰਦਾ ਬਿਨਾਂ ਕਿਸੇ ਲਾਲਚ ਤੋਂ। ਤੇ ਅੱਜ ਇਹਨਾਂ ਤੇ ਕੋਈ ਦੁੱਖ ਦੀ ਘੜੀ ਆਈ ਹੈ ਤੇ ਸਾਰੇ ਪੰਜਾਬੀ ਵੀਰਾਂ ਨੂੰ ਮੇਰੀ ਬੇਨਤੀ ਆ, ਆਪਾਂ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰੀਏ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ। ਨੰਬਰ ਇਹਨਾਂ ਦਾ ਵੀਡੀਓ ਦੇ ਵਿੱਚ ਚੱਲ ਰਿਹਾ, ਇਹਨਾਂ ਨੂੰ ਕਾਲ ਕਰ ਸਕਦੇ ਹੋ ਤੁਸੀਂ।